ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ salai kadai with dhaliwal ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋਇਆ ਹੋਇਆ ਹੈ ਜੀ। ਠੀਕ ਹੈ ਜੀ, ਕਿਉਂਕਿ ਆਪਣੇ ਜਿਹੜਾ ਪਿੰਡ ਹੈ ਸੰਗਤਪੁਰਾ, ਇੱਥੇ ਤੀਜੇ ਪਿਆਰੇ ਬਾਬਾ ਹਿੰਮਤ ਸਿੰਘ ਜੀ ਦਾ ਜਨਮ ਸਥਾਨ ਹੈ। ਠੀਕ ਹੈ ਜੀ, ਇਸ ਕਰਕੇ ਉਹਨਾਂ ਦੇ ਜਨਮ ਦਿਹਾੜੇ ਦੇ ਦੌਰਾਨ ਤਿੰਨ ਦਿਨ ਆਪਣੇ ਗੁਰੂ ਘਰ ਦੇ ਵਿੱਚ ਸ਼੍ਰੀ ਅਖ ਅਖੰਡ ਪਾਠ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਆ। ਠੀਕ ਹੈ ਜੀ, ਅਤੇ ਅੱਜ ਆਪਣੇ ਜਿਹੜੇ ਅਖੰਡ ਪਾਠ ਸਾਹਿਬ ਜੀ ਦਾ ਪਹਿਲਾ ਦਿਨ ਹੈ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਿਆ। ਠੀਕ ਹੈ ਜੀ, ਅੰਦਰ ਵਾਲੇ ਆਪਾਂ ਤੁਹਾਨੂੰ ਡੈਕੋਰੇਸ਼ਨ ਦਿਖਾ ਰਹੇ ਹਾਂ, ਦੇਖ ਸਕਦੇ ਹੋਵੋਗੇ ਤੁਸੀਂ। ਅਤੇ ਇਸ ਤੋਂ ਬਾਅਦ ਪਹਿਲੇ ਦਿਨ ਆਪਣੇ ਨਗਰ ਕੀਰਤਨ ਹੁੰਦਾ ਜੀ ਨਗਰ ਦੇ ਵਿੱਚ। ਇਕੱਠ ਤੁਸੀਂ ਦੇਖ ਸਕਦੇ ਹੋਵੋਗੇ, ਜਿਹੜੇ ਸਾਰੇ ਟਰੈਟ ਸੀਗੇ ਉਹਨਾਂ ਦੇ ਮੂਹਰੇ ਵੀ ਬਾਬਾ ਹਿੰਮਤ ਸਿੰਘ ਜੀ ਦੀ ਤਸਵੀਰ ਹੈ ਜਿਹੜੀ ਉਹ ਲਗਾਈ ਗਈ ਸੀਗੀ। ਆਪਣੇ ਪਿੰਡ ਦਾ ਇਤਿਹਾਸ ਇਹ ਹੈ ਜੀ ਵੀ ਆਪਣੇ ਜਿਹੜੇ ਤੀਜੇ ਪਿਆਰੇ ਬਾਬਾ ਹਿੰਮਤ ਸਿੰਘ ਜੀ ਦਾ ਜਨਮ ਸਥਾਨ ਹੈਗਾ ਆਪਣਾ ਪਿੰਡ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਲੌਗ ਨੂੰ। ਠੀਕ ਹੈ ਜੀ, ਆਪਾਂ ਤੁਹਾਨੂੰ ਸਾਰਾ ਆਪਣੇ ਪਿੰਡ ਦਾ ਨਗਰ ਕੀਰਤਨ ਦਿਖਾਵਾਂਗੇ। ਲਓ ਜੀ, ਇਹ ਸੀ ਆਪਣੇ ਜਿਹੜੇ ਨਗਰ ਕੀਰਤਨ ਦਾ ਪਹਿਲਾ ਪਹਿਰ। ਤੁਸੀਂ ਦੇਖ ਸਕਦੇ ਹੋ ਪੰਜ ਪਿਆਰੇ। ਠੀਕ ਹੈ ਜੀ, ਇਕੱਠ ਤੁਸੀਂ ਦੇਖ ਸਕਦੇ ਹੋਗੇ ਵੀ ਕਿੰਨਾ ਜ਼ਿਆਦਾ ਇਕੱਠ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਪਿੱਛੇ ਪਾਲਕੀ ਸਾਹਿਬ ਤੁਸੀਂ ਦੇਖ ਸਕਦੇ ਹੋਗੇ। ਠੀਕ ਹੈ ਜੀ, ਪਾਲਕੀ ਸਾਹਿਬ ਹੈ ਜਿਹੜੀ ਉਹ ਆਪਣੀ ਸਾਰੀ ਗੇਂਦੇ ਦੇ ਫੁੱਲਾਂ ਦੇ ਨਾਲ ਸਜਾਈ ਹੋਈ ਹੈਗੀ। ਅਤੇ ਪਾਲਕੀ ਸਾਹਿਬ ਦੇ ਪਿੱਛੇ ਜੋ ਟਰੈਟ ਹੈ ਜੀ, ਉਹਦੇ ਵਿੱਚ ਜਿਹੜੇ ਢਾਡੀ ਨੇਗੇ ਉਹ ਬੈਠੇ ਹੋਏ ਨੇਗੇ, ਗ੍ਰੰਥੀ ਸਾਹਿਬ ਸੀ ਨਾਲ। ਸੰਗਤ ਦਾ ਇਕੱਠ ਤੁਸੀਂ ਦੇਖ ਹੀ ਸਕਦੇ ਹੋਗੇ। ਠੀਕ ਹੈ ਜੀ, ਸਾਰੇ ਜਾਣੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ, ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਅਤੇ ਇੱਥੇ ਸਰਕਾਰੀ ਸਕੂਲ ਦੇ ਬੱਚਿਆਂ ਨੇ ਕਵੀਸਰੀ ਪੇਸ਼ ਕੀਤੀ ਸੀਗੀ। ਠੀਕ ਹੈ ਜੀ, ਕਾਪੀਰਾਈਟ ਕਰਕੇ ਆਪਾਂ ਤੁਹਾਨੂੰ ਆਵਾਜ਼ ਹੈ ਜਿਹੜੀ ਉਹ ਆਪਾਂ ਨੇ ਬੰਦ ਕੀਤੀ ਹੋਈ ਹੈਗੀ। ਕਾਪੀਰਾਈਟ ਇਸ਼ੂਜ਼ ਆ ਰਹੇ ਸੀਗੇ ਵੀਡੀਓ ਦੇ ਵਿੱਚ, ਇਸ ਕਰਕੇ ਮੈਨੂੰ ਦੁਬਾਰਾ ਤੋਂ ਐਡਿਟ ਕਰਕੇ ਜਿਹੜੀ ਇਹ ਬੰਦ ਕਰਨਾ ਪਿਆ ਸਾਰਾ ਕੁਛ। ਉਹਦੇ ਲਈ ਮਾਫੀ ਚਾਹੁੰਦੇ ਹਾਂ ਜੀ। ਇਸ ਕਰਕੇ ਫਿਰ ਮੈਂ ਸਾਰਾ ਬਲੌਗ ਹੈ ਜਿਹੜਾ ਹੁਣ ਬੋਲ ਕੇ ਅਪਲੋਡ ਕੀਤਾ ਆ।
ਆਪਣੇ ਨਗਰ ਦੀ ਇੱਕ ਖਾਸ ਜਿਹੜੀ ਗੱਲ ਉਹ ਇਹ ਹੈ ਜੀ, ਜਿਹੜੇ ਸਰਕਾਰੀ ਸਕੂਲ ਦੇ ਬੱਚੇ ਨੇ ਉਹਨਾਂ ਨੂੰ ਹਰ ਇੱਕ ਫੰਕਸ਼ਨ ਦੇ ਵਿੱਚ ਜਿਹੜਾ ਆਪਣਾ ਬੁਲਾਇਆ ਜਾਂਦਾ ਹੈ। ਜਿਵੇਂ ਇੱਥੇ ਉਹਨਾਂ ਨੂੰ ਵੱਧ ਚੜ੍ਹ ਕੇ ਸਭ ਤੋਂ ਜ਼ਿਆਦਾ ਇੱਥੇ ਜਿਹੜੀ ਕਵੀਸਰੀ ਉਹ ਸਰਕਾਰੀ ਸਕੂਲ ਦੇ ਬੱਚਿਆਂ ਵੱਲੋਂ ਗਵਾਈ ਗਈ ਹੈਗੀ। ਪਹਿਲਾਂ ਉਹਨਾਂ ਨੂੰ ਸਿਖਾਇਆ ਗਿਆ, ਠੀਕ ਹੈ ਜੀ, ਸਾਰਾ ਇਤਿਹਾਸ ਉਰੇ ਦੱਸਿਆ ਗਿਆ, ਆਪਣਾ ਸਿੱਖ ਇਤਿਹਾਸ ਸਾਰਾ ਜਿਹੜਾ ਬੱਚਿਆਂ ਨੂੰ ਦੱਸਿਆ ਗਿਆ ਅਤੇ ਉਹਦੇ ਉੱਪਰ ਚਾਨਣਾ ਪਾਇਆ ਗਿਆ, ਬਾਬਾ ਹਿੰਮਤ ਸਿੰਘ ਜੀ ਦੇ ਬਾਰੇ ਸਭ ਨੂੰ ਦੱਸਿਆ ਗਿਆ। ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ, ਇਕੱਠ ਤੁਸੀਂ ਦੇਖ ਸਕਦੇ ਹੋ ਸਾਰੇ ਨਗਰ ਦਾ। ਅਤੇ ਆਪਣਾ ਪਿੰਡ ਹੈਗਾ ਜਿਹੜਾ ਜੀ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਠੀਕ ਹੈ ਜੀ। ਅਤੇ ਜਿਹੜਾ ਇਹ ਅਖੰਡ ਪਾਠ ਸਾਹਿਬ ਇਹ ਪੰਜ, ਛੇ, ਸੱਤ ਮਾਘ ਦਾ ਹੁੰਦਾ ਹੈਗਾ, ਠੀਕ ਹੈ ਜੀ। ਦੇਸੀ ਮਹੀਨਿਆਂ ਦੇ ਹਿਸਾਬ ਨਾਲ ਹੀ ਇਹਨਾਂ ਦਾ ਪ੍ਰਕਾਸ਼ ਹੁੰਦਾ ਹੁੰਦਾ ਜੀ। ਆਪਾਂ ਵੀ ਸਭ ਨੇ ਆਪਣੀ ਹਾਜ਼ਰੀ ਭਰੀ ਅਤੇ ਜਿਹੜਾ ਆਖਰੀ ਚਰਨ ਹੈ ਉਹ ਆਪਣੇ ਘਰਾਂ ਦੇ ਕੋਲ ਹੁੰਦਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਵੀ ਸਭ ਨੇ ਪਹਿਲਾਂ ਆਪਾਂ ਨਗਰ ਕੀਰਤਨ ਦੇ ਨਾਲ ਵੀ ਗਏ ਸੀਗੇ ਜੀ, ਹੁਣ ਆਪਾਂ ਉਰੇ ਵੀ ਆਪਣੀ ਹਾਜ਼ਰੀ ਭਰੀ ਹੈਗੀ। ਅਤੇ ਗੱਤਕੇ ਵਾਲੇ ਵੀਰ ਨੇ ਜਿਹੜੇ ਉਹ ਦੂਜੇ ਦਿਨ ਆਉਂਦੇ ਹੁੰਦੇ ਨੇ ਜੀ ਗੁਰਦੁਆਰਾ ਸਾਹਿਬ ਵਿਖੇ ਆਪਣੇ ਜ਼ੋਰ ਦਿਖਾਉਣ ਵਾਸਤੇ। ਕੱਲ੍ਹ ਨੂੰ ਆਪਾਂ ਉਹਨਾਂ ਦੀ ਵੀਡੀਓ ਵੀ ਅਪਲੋਡ ਕਰਾਂਗੇ, ਠੀਕ ਹੈ ਜੀ। ਜੇ ਤੁਹਾਨੂੰ ਆਪਣਾ ਬਲੌਗ ਹੈ ਜਿਹੜਾ ਵਧੀਆ ਲੱਗਦਾ ਤਾਂ ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਅਤੇ ਅੱਜ ਵਾਹਿਗੁਰੂ ਲਿਖ ਕੇ ਜੀ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ, ਠੀਕ ਹੈ ਜੀ। ਦੇਖ ਸਕਦੇ ਹੋਗੇ ਤੁਸੀਂ ਸਾਰਾ। ਦੇਖੋ ਜੀ, ਆਪਣੇ ਆਖਰੀ ਪਹਿਰ ਤੱਕ ਜਿਹੜਾ ਸੰਗਤ ਦਾ ਇਕੱਠ ਹੈ ਉਹ ਜਿਵੇਂ ਸ਼ੁਰੂ 'ਚ ਸੀ ਉਵੇਂ ਹੀ ਅਖੀਰ ਤੱਕ ਹੁੰਦਾ ਆ। ਹੁਣ ਆਪਾਂ ਸਾਰੇ ਗੁਰੂ ਘਰ ਸਾਹਿਬ ਜਾਵਾਂਗੇ, ਸੇਵਾ ਕਰਾਂਗੇ, ਠੀਕ ਹੈ ਜੀ, ਲੰਗਰ ਦੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਹੈ ਜਿਹੜਾ ਉਹ ਪਸੰਦ ਆਇਆ ਹੋਏਗਾ। ਆਪਾਂ ਆਪਣਾ ਖੁਦ ਦਾ ਟਰੈਕਟਰ ਵੀ ਹੈ ਜਿਹੜਾ ਉਹ ਨਗਰ ਕੀਰਤਨ ਦੇ ਵਿੱਚ ਲਗਾਇਆ ਹੋਇਆ ਸੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਉਹਦੇ ਵਿੱਚ ਜਿਹੜੀ ਕਲੀ ਦੀ ਸੇਵਾ ਸੀਗੀ ਉਹ ਕੀਤੀ ਜਾ ਰਹੀ ਸੀ ਆਪਣੇ ਟਰੈਕਟਰ ਦੇ ਨਾਲ, ਠੀਕ ਹੈ ਜੀ। ਅਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੇ ਪਿੰਡ ਦਾ ਜਿਹੜਾ ਨਗਰ ਕੀਰਤਨ ਹੈ ਉਹ ਕਿਵੇਂ ਦਾ ਲੱਗਿਆ। ਦੇਖ ਸਕਦੇ ਹੋ ਤੁਸੀਂ ਹਰ ਇੱਕ ਟਰੈਕਟਰ ਦੇ ਅੱਗੇ ਤੁਹਾਨੂੰ ਬਾਬਾ ਹਿੰਮਤ ਸਿੰਘ ਜੀ ਦੀ ਤੀਜੇ ਪਿਆਰੇ ਦੀ ਫੋਟੋ ਹੈ ਜਿਹੜੀ ਉਹ ਜ਼ਰੂਰ ਲੱਗੀ ਹੋਈ ਮਿਲੂਗੀ। ਅਖੀਰ 'ਤੇ ਆਪਾਂ ਤੁਹਾਨੂੰ ਆਪਣਾ ਖੁਦ ਦਾ ਟਰੈਕਟਰ ਵੀ ਦਿਖਾਵਾਂਗੇ ਜੀ। ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਦੇਖ ਸਕਦੇ ਹੋਗੇ ਤੁਸੀਂ, ਛੋਟੇ ਬੱਚੇ ਸਾਰੇ ਟਰਾਲੀਆਂ ਦੇ ਵਿੱਚ ਬੈਠੇ ਹੋਏ ਸੀਗੇ ਜੀ। ਕੁਝ ਕੁ ਸੰਗਤ ਹੈ ਜਿਹੜੀ ਉਹ ਪਿਛਲੀ ਟਰਾਲੀਆਂ ਦੇ ਵਿੱਚ ਵੀ ਸੀਗੀ, ਠੀਕ ਹੈ ਜੀ। ਅਤੇ ਬਾਕੀ ਆਮ ਕਰਕੇ ਸਾਰੇ ਜਿਹੜੇ ਆਪਣੇ ਬਜ਼ੁਰਗ ਮਾਤਾਵਾਂ ਨੇਗੀਆਂ, ਬੀਬੀਆਂ ਭੈਣਾਂ ਸੀਗੀਆਂ, ਸਾਰੀਆਂ ਉਹ ਤੁਰ ਕੇ ਨਗਰ ਕੀਰਤਨ ਦੇ ਵਿੱਚ ਨਾਲ ਨਾਲ ਤੁਰ ਰਹੇ ਸੀਗੇ, ਠੀਕ ਹੈ ਜੀ। ਬਾਕੀ ਜੇ ਕੋਈ ਭੁੱਲ ਚੁੱਕ ਹੋਈ ਹੋਵੇ ਬੋਲਣ ਵੇਲੇ ਤਾਂ ਪਲੀਜ਼ ਆਪਾਂ ਉਹਦੀ ਮਾਫੀ ਚਾਹੁੰਦੇ ਆਂਗੇ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਆਪਣਾ ਟਰੈਕਟਰ ਜੋ ਲਾਸਟ ਵਾਲਾ ਸੀਗਾ। ਪਹਿਲਾਂ ਇਹਦੇ ਪਿੱਛੇ ਜਿਹੜੀ ਕਲੀ ਦੀ ਸੇਵਾ ਸੀਗੀ ਅਤੇ ਹੁਣ ਇਹਨਾਂ ਨੇ ਟਰਾਲੀ ਕੱਢਤੀ। ਮਿਲਦੇ ਆ ਕੱਲ੍ਹ ਨੂੰ, thank you.